ਹਾਂ ਵੀ ਦੋਸਤੋ, ਆਹ ਗਾਂ ਵਿਕਾਊ ਹੈਗੀ, ਦੂਜੇ ਸੂਏ ਹੈਗੀ। ਗਾਂ ਤੁਸੀਂ ਚੈੱਕ ਕਰ ਸਕਦੇ ਹੋ। ਲੇਵਾ ਤੁਸੀਂ ਗਾਂ ਦਾ ਦੇਖ ਸਕਦੇ ਹੋ। ਦੂਜੇ ਸੂਏ ਗਾਂ ਗੀ। ਪਹਿਲੇ ਸੂਏ ਗਾਂ ਨੇ 12 ਲੀਟਰ ਦੁੱਧ ਦਿੱਤਾ। ਇਹਦਾ ਜਿਹੜਾ ਮੁੱਲ ਹੈਗਾ 65,000 ਰੁਪਿਆ ਮੁੱਲ ਹੈ ਇਹਦਾ। ਘਰੇ ਖੜੀ ਆ ਗਾਂ, ਦੂਜੇ ਸੂਏ ਹੈਗੀ। ਲੇਵਾ ਤੁਸੀਂ ਦੇਖ ਸਕਦੇ ਹੋ। ਪਹਿਲੇ ਸੂਏ ਗਾਂ ਨੇ 12 ਲੀਟਰ ਦੁੱਧ ਦਿੱਤਾ ਗਾ, ਦੂਜੇ ਸੂਏ ਸੂਣਾ। 10 ਕੁ ਦਿਨ ਗਾਂ ਦੇ ਜਿਹੜੇ ਰਹਿੰਦੇ ਨੇ ਸੂਣ ਦੇ। ਜਿਸ ਕਿਸੇ ਵੀਰ ਨੇ ਗਾਂ ਲੈਣੀ ਹੋਵੇ ਦੂਜੇ ਸੂਏ, 7658899132 ਤੇ ਕੰਟੈਕਟ ਕਰ ਸਕਦਾ। ਦੂਜੇ ਸੂਏ ਗਾਂ ਨੇ ਸੂਣਾ ਗਾ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਵਿਖੇ ਖੜੀ ਹੈਗੀ। ਅਮਰੀਕਨ ਗਾਂ ਗੀ ਪਿਓਰ। ਜਿਸ ਕਿਸੇ ਮੇਰੇ ਵੀਰ ਨੇ ਗਾਂ ਲੈਣੀ ਹੋਵੇ, ਮੁੱਲ 65,000 ਰੁਪਈਆ ਹੈਗਾ, ਤਾਂ ਕਮੈਂਟ ਕਰ ਸਕਦੇ ਹੋ, 7658899132 ਤੇ ਫੋਨ ਕਰ ਸਕਦੇ ਹੋਗੇ। 65,000 ਰੁਪਏ ਜਿਹੜਾ ਗਾਂ ਦਾ ਮੁੱਲ ਹੈਗਾ। ਗਾਂ ਪੂਰੀ ਸੀਲ ਆ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। Happy vlogs 19। ਧੰਨਵਾਦ।